ਮੈਂ ਇਹ ਗੱਲ ਪਹਿਲਾਂ ਵੀ ਬਹੁਤ ਬਾਰ-ਬਾਰ ਇਹ ਗੱਲ ਜਿਹੜੀ ਮੈਂ ਸੁਣੀ ਆ, ਪਰ ਇਹਦੇ ਵਿੱਚ ਕੋਈ ਵੀ ਜਿਹੜਾ ਫੈਕਟ ਆ ਉਹ ਸਹੀ ਨਹੀਂਗਾ। ਪਹਿਲੀ ਗੱਲ ਤਾਂ ਇਹ ਆ ਵੀ ਜੋ ਵੀ ਫੰਡ ਆਇਆ ਏ, ਉਹ ਫੰਡ ਸਾਰਾ ਮਿਸਯੂਜ਼ ਹੋਇਆ ਏ। ਪਰ ਮੈਂ ਫਿਰ ਵੀ ਮੁੱਖ ਮੰਤਰੀ ਸਾਹਿਬ ਨਾਲ ਗੱਲ ਵੀ ਕੀਤੀ, ਉਹਨਾਂ ਨੇ ਇਹ ਗੱਲ ਕਹੀ ਵੀ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ, ਮੈਨੂੰ ਲੱਗਦਾ ਹੁਣ ਜਦੋਂ ਇਹ ਸੈਸ਼ਨ ਸ਼ੁਰੂ ਹੋ ਜਾਏਗਾ, ਉਹ ਜ਼ਰੂਰ ਆਉਣਗੇ। ਆ ਕੇ ਉਹਨਾਂ ਨੇ ਗੱਲ ਕੀਤੀ ਵੀ ਮੈਂ ਮਿਲੂੰਗਾ ਤੇ ਜਿਹੜੀ ਵੀ ਕੋਈ ਫੰਡ ਦੀ ਉਹਨਾਂ ਦਾ ਜੋ ਕਹਿਣਾ ਹੈ ਉਹਨੂੰ ਵੀ ਜ਼ਰੂਰ ਸੁਣ ਕੇ, ਕਿਉਂਕਿ ਮੈਂ ਕੇਂਦਰ ਦਾ ਮੰਤਰੀ ਹੋਣ ਨਾਤੇ ਇੱਕ ਪੰਜਾਬ ਦਾ ਵਾਸੀ ਵੀ ਹਾਂ ਤੇ ਉਹਨਾਂ ਦੀ ਗੱਲ ਬਿਲਕੁਲ ਸੁਣ ਕੇ ਜੋ ਹੋ ਸਕਦਾ ਉਹ ਕਰਾਂਗੇ। ਪਰ ਅਸਲੀਅਤ ਇਹਦੇ ਵਿੱਚ ਇਹ ਆ ਵੀ ਜੋ ਵੀ ਫੰਡ ਆਏ ਨੇ ਉਹ ਮਿਸਯੂਜ਼ ਹੋਏ। ਜਿਹੜੇ ਸਾਡੇ ਮਹਿਕਮੇ ਨੇ ਉਹਨਾਂ ਨੇ ਕੋਈ ਵੀ ਅੱਗੇ ਯੂਸੀ ਯੂਟਿਲਾਈਜੇਸ਼ਨ ਸਰਟੀਫਿਕੇਟ ਨੇ ਜਿਹੜੇ ਉਹ ਅੱਜ ਤੱਕ ਉੱਥੇ ਨਹੀਂ ਭੇਜੇ। ਇਹ ਮੈਂ ਬਾਰ-ਬਾਰ ਚਾਹੇ ਉਹ ਸਾਡੇ ਫਾਈਨਾਂਸ ਮਿਨਿਸਟਰ ਨੇ ਉਹਨਾਂ ਨਾਲ ਗੱਲ ਹੋਈ ਆ, ਚਾਹੇ ਵੱਖ-ਵੱਖ ਮਿਨਿਸਟਰੀਆਂ ਨਾਲ ਗੱਲ ਹੋਈ ਆ, ਉਹ ਜਿੱਥੇ ਪੈਸਾ ਖਰਚਿਆ ਉਹਦੇ ਬਾਰੇ ਹਜੇ ਤੱਕ ਦੱਸ ਹੀ ਨਹੀਂ ਪਾ ਰਹੇ। ਅਗਲਾ ਪੈਸਾ ਕਈ ਅਧਿਕਾਰ ਕੇਂਦਰ ਦੇ ਆ, ਕਈ ਅਧਿਕਾਰ ਸੂਬੇ ਦੇ ਆ। ਪੈਸਾ ਤਾਂ ਕੇਂਦਰ ਨੇ ਆਪ ਖਰਚਣਾ ਨਹੀਂ ਹੁੰਦਾ, ਖਰਚਣਾ ਤਾਂ ਸਟੇਟਸ ਨੇ ਹੁੰਦਾ, ਉਹਨਾਂ ਨੇ ਤਾਂ ਦੇਣਾ ਏ, ਉਹ ਕਿਉਂ ਨਹੀਂ ਦੇਣਗੇ? ਇਸ ਕਰਕੇ ਇਹ ਪ੍ਰੋਬਲਮ ਜਿਹੜੀ ਆ, ਸਮੱਸਿਆ ਏ, ਇਹ ਕਿਤੇ ਨਾ ਕਿਤੇ ਬਹੁਤ ਵੱਡੀ। ਮੈਂ ਬਹੁਤ ਇਹ ਚੰਗੀ ਤਰ੍ਹਾਂ ਮੋਨੀਟਰ ਕੀਤਾ, ਗੱਲ ਕੀਤੀ ਸਾਡੇ ਆਫੀਸਰ ਸਾਹਿਬਾਨ। ਮੈਂ ਇਹ ਮੁੱਖ ਮੰਤਰੀ ਸਾਹਿਬ ਨੂੰ ਤੇ ਪੰਜਾਬ ਗਵਰਨਮੈਂਟ ਨੂੰ ਮੈਂ ਇਹ ਕਹੂੰਗਾ ਵੀ ਉਹ ਇੱਕ ਰਿਪੋਰਟ ਬਣਾ ਕੇ ਨਸ਼ਰ ਕਰਨ ਵੀ ਕਿੰਨੇ ਪਿਛਲੇ 2 ਸਾਲ 'ਚ ਉਹਨਾਂ ਦੇ ਕਿਹੜੇ-ਕਿਹੜੇ ਮੰਤਰੀ ਨੇ, ਕਿਹੜੇ-ਕਿਹੜੇ ਕੈਬਨਿਟ ਮੰਤਰੀ ਨਾਲ ਉਹਨਾਂ ਨੇ ਵਿਜ਼ਿਟ ਕੀਤਾ, ਕਿਹੜੀ-ਕਿਹੜੀ ਸਕੀਮ ਬਾਰੇ ਗੱਲ ਕੀਤੀ, ਕਦੋਂ-ਕਦੋਂ ਉਹਨਾਂ ਦੇ ਆਫੀਸਰ ਸਾਹਿਬਾਨ ਜਿਹੜੇ ਆ ਉਹ ਕੇਂਦਰ ਦੇ ਜਿਹੜੇ ਆਫੀਸਰ ਸਾਹਿਬਾਨ ਨੇ ਉਹਨਾਂ ਨਾਲ ਉਹਨਾਂ ਨੇ ਜੁਆਇੰਟ ਸੈਕਟਰੀ ਲੈਵਲ ਨੇ ਸੈਕਟਰੀ ਲੈਵਲ ਤੇ ਕਿਹੜੀਆਂ ਮੀਟਿੰਗਾਂ ਕੀਤੀਆਂ, ਉਹ ਦੱਸਣ। ਅਸੀਂ ਉਹਨਾਂ ਦੀ ਗੱਲ ਮੰਨਾਂਗੇ। ਪਰ ਮੈਨੂੰ ਜੋ ਆ ਬਾਕੀ ਸਟੇਟਾਂ ਏ ਜਿਹੜੀਆਂ, ਉਹ ਜਿਹੜਾ ਪਿਛਲਾ 5 ਸਾਲ ਦਾ ਜਿਹੜਾ 15ਵਾਂ ਵਿੱਤ ਕਮਿਸ਼ਨ ਦਾ ਜਿਹੜੀ ਸਕੀਮਸ ਚੱਲ ਰਹੀਆਂ, 15ਵੇਂ ਵਿੱਤ ਕਮਿਸ਼ਨ ਚੋਂ ਤਿੰਨ ਤਿੰਨ ਚਾਰ ਚਾਰ ਕਿਸ਼ਤਾਂ ਏ ਜਿਹੜੀਆਂ ਬਾਕੀ ਸੂਬੇ ਲੈ ਚੁੱਕੇ ਆ, ਤੇ ਸਾਡਾ ਜਿਹੜਾ ਸਾਡੀ ਸਟੇਟ ਆ ਜਿਹੜੀ, ਕਿਉਂਕਿ ਹਰ ਪਿੰਡ 'ਚ ਕਰੋੜਾਂ ਰੁਪਈਆ 15ਵੇਂ ਵਿੱਤ ਕਮਿਸ਼ਨ ਦਾ ਪੈਸਾ ਆਇਆ, ਉਹ ਆਬਾਦੀ ਦੇ ਹਿਸਾਬ ਨਾਲ ਪੈਸਾ ਆਉਂਦਾ, ਤੇ ਉਹ ਪੈਸੇ ਦੀ ਅੱਜ ਤੱਕ ਕੋਈ ਯੂਟਿਲਾਈਜੇਸ਼ਨ ਸਰਟੀਫਿਕੇਟ ਨੇ ਜਿਹੜੇ ਉਹ ਦਿੱਤੇ ਨਹੀਂ ਗਏ। ਤੇ ਇਸ ਕਰਕੇ ਇਹ ਸਾਰੇ ਪੈਸੇ ਆ ਰੁਕੇ ਹੋਏ ਆ, ਚਾਹੇ ਉਹ RDF fund ਕਹਿਣ, ਚਾਹੇ ਕੋਈ ਕਹਿਣ, ਇਹਦੇ ਬਾਰੇ ਦੱਸਣ ਤਾਂ ਸਹੀ। ਤੇ ਮੈਂ ਜ਼ਰੂਰ ਇਸ ਗੱਲ 'ਚ ਮੁੱਖ ਮੰਤਰੀ ਸਾਹਿਬ ਦੀ ਵੇਟ ਕਰ ਰਿਹਾ ਵੀ ਜਦੋਂ ਆ ਕੇ ਉਹ ਇਸ ਬਾਰੇ ਦੱਸਣਗੇ ਤੇ ਉਹਦੇ ਉੱਤੇ ਪੂਰਾ ਜ਼ੋਰ ਆ ਜਿਹੜਾ ਉਹ ਕੈਬਨਿਟ 'ਚ ਵੀ ਕਰਾਂਗੇ ਗੱਲ ਤੇ ਚਾਹੇ ਉਹ ਸਾਡੇ ਕਿਸੇ ਲੈਵਲ ਤੇ ਵੀ ਗੱਲ ਕਰਨੀ ਪਏ, ਪੰਜਾਬ ਲਈ ਕਰਾਂਗੇ।
ਸਰ, ਇੱਕ ਦੱਖਣੀ ਬਾਈਪਾਸ ਨੂੰ ਲੈ ਕੇ ਕਹਿੰਦੇ ਵੀ ਬਹੁਤ ਵਾਪਸ ਹੋ ਰਿਹਾ ਪ੍ਰੋਜੈਕਟ, ਕਿਉਂਕਿ ਜਿਹੜੀਆਂ ਜ਼ਮੀਨਾਂ ਸੀਗੀਆਂ ਐਕਵਾਇਰ ਕਰਨੀ ਹੋ ਸਕੀਆਂ, ਹੁਣ ਪੈਸਾ ਜਿਹੜਾ ਡਿਸਬਰਸ ਨਹੀਂ।
ਦੇਖੋ, ਮੈਂ ਐਜ਼ ਏ ਮੈਂਬਰ ਪਾਰਲੀਮੈਂਟ ਜਦੋਂ ਦਿਸ਼ਾ ਦੀ ਮੀਟਿੰਗ ਹੁੰਦੀ ਸੀ, ਉਦੋਂ ਤਾਂ ਮੈਂ ਐਮਪੀ ਸੀ। ਹਰ ਵਕਤ ਡੀਸੀ ਸਾਹਿਬ ਉਹ 'ਚ ਬੈਠੇ ਹੁੰਦੇ ਸੀ, ਉਹਦੇ ਵਿੱਚ ਸਾਰੇ ਮਹਿਕਮੇ ਦੇ ਅਫਸਰ ਵਿੱਚ ਬੈਠੇ ਹੁੰਦੇ ਸੀ। ਉਹਦੇ ਵਿੱਚ ਵੀ ਤੁਸੀਂ ਇਹ ਦੇਖੋ ਵੀ ਰੇਲਵੇ ਦੇ ਕੰਮ ਵੀ ਪੁਲਾਂ ਦੇ ਜਿਹੜੇ ਸੈਂਕੜੇ ਕਰੋੜਾਂ ਦੇ ਉਹ ਹੋ ਚੁੱਕੇ ਆ, ਪਰ ਲੈਂਡ ਐਕੁਆਇਰ ਕਰਨ ਦੇ ਵਿੱਚ ਸਭ ਨਾਲੋਂ ਵੱਧ ਪੈਸਾ ਹੈ ਜਿਹੜਾ ਉਹ ਲੁਧਿਆਣੇ ਡਿਸਟ੍ਰਿਕਟ ਦੇ ਨੂੰ ਨੈਸ਼ਨਲ ਹਾਈਵੇ ਨੇ ਦਿੱਤਾ ਸੀ ਵੀ ਤੁਸੀਂ ਇਸ ਲੱਖਾਂ ਤੱਕ, ਜਿਹੜਾ ਕਿ ਉਹ 60-70 ਲੱਖ ਰੁਪਈਆ ਵੀ ਜਿਹੜਾ ਹੈ ਉਹ ਕਿੱਲੇ ਮਗਰ ਦੇਣ ਨੂੰ ਨੈਸ਼ਨਲ ਹਾਈਵੇ ਤਿਆਰ ਸੀ। ਉਦੋਂ ਦੀ ਮੈਂ ਗੱਲ ਕਰ ਰਿਹਾ ਜਦੋਂ ਐਮਪੀ, ਤਕਰੀਬਨ ਇਹ ਇਲੈਕਸ਼ਨਾਂ ਤੋਂ ਪਹਿਲਾਂ ਦੀ 6 ਮਹੀਨੇ ਦੀ ਪਹਿਲਾਂ ਦੀ ਗੱਲ ਆ। ਪਰ ਡੀਸੀ ਇਹ ਔਨ ਰਿਕਾਰਡ ਉਹਨਾਂ ਨੇ ਕਿਹਾ ਸੀ ਵੀ ਸਾਨੂੰ ਬੜੀ ਸਮੱਸਿਆ ਆ ਰਹੀ ਆ, ਮੈਂ ਬਹੁਤ ਵੱਡੀ ਕੋਸ਼ਿਸ਼ ਕੀਤੀ ਆ, ਪਰ ਉਹਦੇ ਵਿੱਚ ਜਿਹੜੇ ਨੇ ਕਈ ਸੰਗਠਨ ਨੇ ਜਿਹੜੇ ਆ ਉਹ ਜ਼ਮੀਨ ਨਹੀਂ ਦੇ ਰਹੇ ਲੈਣ। ਕਿਸਾਨ ਪਿੰਡਾਂ ਵਾਲੇ ਤਿਆਰ ਨੇ, ਪਰ ਕਈ ਯੂਨੀਅਨਸ ਜਿਹੜੀਆਂ ਨੇ ਉਹ ਇਹਦੇ ਵਿੱਚ ਦਖਲ ਦੇ ਰਹੀਆਂ ਏ, ਉਹ ਕਿਤੇ ਨਾ ਕਿਤੇ ਇਹ ਜ਼ਮੀਨ ਨੂੰ ਪੂਰਾ ਅਕਵਾਇਰ ਕਰਨ ਦੇ ਵਿੱਚ ਉਹ ਅੜਿੱਕਾ ਬਣ ਰਹੇ ਆ। ਤੇ ਉਹ ਮੈਨੂੰ ਲੱਗਦਾ ਇਹ ਦੇਖ ਦੇਖ, ਕਿਉਂਕਿ ਜਿਹਨੇ ਠੇਕੇਦਾਰ ਨੇ ਕੰਮ ਕਰਨਾ ਹੁੰਦਾ ਉਹਨੇ ਆਪਣਾ ਪ੍ਰੋਫਿਟ ਵੀ ਦੇਖਣਾ, ਕੰਮ ਵੀ ਦੇਖਣਾ, ਟਾਈਮ ਵੀ ਦੇਖਣਾ। ਇਹਦੇ ਵਿੱਚ ਜਿਹੜੇ ਨੇ ਉਹ ਠੇਕੇਦਾਰ ਜਿਹੜਾ ਨੇ ਪ੍ਰੋਜੈਕਟ ਲਿਆ ਸੀ ਉਹ ਇਹਦੇ ਵਿੱਚ ਪਿੱਛੇ ਹਟੇ ਆ। ਪਰ ਜਿਵੇਂ ਕਿ ਮੈਂ ਫੇਰ ਕਿਹਾ ਵੀ ਇਹ ਪ੍ਰੋਜੈਕਟ ਸਾਡੇ ਲਈ ਬਹੁਤ ਜ਼ਰੂਰੀ ਨੇ, ਇਹਨਾਂ ਦੇ ਉੱਤੇ ਦੁਬਾਰਾ ਸੈਂਟਰ ਗਵਰਨਮੈਂਟ ਵੱਲੋਂ ਸਟੇਟ ਗਵਰਨਮੈਂਟ ਲਈ ਇਹਨਾਂ ਨੂੰ ਪ੍ਰੋਜੈਕਟਾਂ ਨੂੰ ਦੁਬਾਰਾ ਸ਼ੁਰੂ ਕਰਾਇਆ ਜਾਊ ਤੇ ਦੁਬਾਰਾ ਇੱਕ ਵਾਰ ਫੇਰ ਕੋਸ਼ਿਸ਼ ਕੀਤੀ ਜਾਊਗੀ ਵੀ ਜ਼ਮੀਨ ਅਕਵਾਇਰ ਹੋ ਜੇ, ਹੋ ਜੇ, ਹੋ ਜੇ।
ਸਰ, ਪਹਿਲਾਂ ਮੱਤੇਵਾੜਾ ਪ੍ਰੋਜੈਕਟ ਚਲੇ ਗਿਆ, ਹੁਣ ਜੇ ਇਹ ਚਲੇ ਜਾਂਦਾ ਤਾਂ ਲੱਗਦਾ ਕਿ ਪੰਜਾਬ ਦੇ ਇੱਥੋਂ ਵੱਡੇ ਪ੍ਰੋਜੈਕਟ ਜਿਹੜੇ ਨੇ ਖੁੱਸ ਰਹੇ ਨੇ, ਜਾ ਰਹੇ ਨੇ ਲੋਕਾਂ ਦਾ ਵੱਡਾ।
ਸਿਰਫ ਤੇ ਸਿਰਫ ਪ੍ਰੋਬਲਮ ਜ਼ਮੀਨ ਅਕਵਾਇਰ ਕਰਨ ਦੀ ਆ ਰਹੀ ਹੈ, ਸਿਰਫ ਤੇ ਸਿਰਫ ਪ੍ਰੋਬਲਮ ਆ ਜਿਹੜਾ ਉਹ ਪੈਸਾ ਯੂਟਿਲਾਈਜ਼ ਕਰਨ ਦੀ ਆ ਰਹੀ ਆ। ਇਹਨੂੰ ਸਟ੍ਰੀਮਲਾਈਨ ਕਰਾਂਗੇ, ਪਰ ਥੋੜਾ ਜਿਹਾ ਸੂਬਾ ਸਰਕਾਰ ਨੂੰ ਜਾਗਣਾ ਪਊ, ਉੱਠਣਾ ਪਊ, ਕਿਤੇ ਤਾਂ ਰੀੜ੍ਹ ਦੀ ਹੱਡੀ।